ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ। ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਹੈ, ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਤੇ ਸਾਡੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ। ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਜੋ ਵੀ ਰਿਸ਼ਤਾ ਪਸੰਦ ਆਉਂਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਗੱਲਬਾਤ ਅੱਗੇ ਕਰ ਸਕਦੇ ਹੋ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਜਨਮ 25/9/1998, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਪੜ੍ਹਾਈ Diploma of Information Technology, Bachelor of Information Technology, Network ਅਤੇ ਸਿਕਿਉਰਿਟੀ ਆਫ ਆਸਟ੍ਰੇਲੀਆ। ਪਰਿਵਾਰ ਵਿੱਚ ਪਿਤਾ ਇੰਡੀਆ ਵਿੱਚ ਐਸਆਈ ਸੀਆਰਪੀਐਫ ਵਿੱਚ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਆਸਟ੍ਰੇਲੀਆ ਵਿੱਚ ਹੈ। ਲੜਕਾ ਵੀ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ, ਜੌਬ IT ਵਿੱਚ ਜੌਬ ਕਰਦਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ ਜੀ। ਇੰਡੀਆ ਵਿੱਚ ਦੋ ਮੰਜ਼ਲੀ ਕੋਠੀ ਪਾਈ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਆਸਟ੍ਰੇਲੀਆ ਤੋਂ ਹੋਵੇ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦਾ ਕੱਦ 5 ਫੁੱਟ 4 ਤੋਂ ਉੱਪਰ ਹੋਵੇ। ਪਰਿਵਾਰ ਵੱਲੋਂ ਹੋਰ ਕੋਈ ਮੰਗ ਨਹੀਂ ਆ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1998, ਕਾਸਟ ਜੱਟ ਸਿੱਖ, ਕੱਦ 6 ਫੁੱਟ 1 ਇੰਚ, ਗੋਤ ਪੰਨੂ, ਪੜ੍ਹਾਈ ਬੀਏ, ਇੰਡੀਆ ਦਾ ਪਤਾ ਕੁਰੂਕਸ਼ੇਤਰ, ਹਰਿਆਣਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਮਾਤਾ ਪਿਤਾ ਕੋਲ ਕੈਨੇਡਾ ਦਾ ਯੂਐਸਏ ਦਾ ਵੀਜ਼ਾ ਹੈ। ਭੈਣ ਇੱਕ ਇਹਨਾਂ ਦੇ ਭੈਣ ਨੇ, ਕੈਨੇਡਾ ਪੀਆਰ ਨੇ, ਮੈਰਿਡ ਨੇ। ਜ਼ਮੀਨ 9.5 ਕਿੱਲੇ ਹੈ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ, ਨਸ਼ਾ ਰਹਿਤ, ਸਰਦਾਰ, ਪੱਗ ਬੰਨ੍ਹਦਾ ਹੈ। ਲੜਕਾ ਯੂਐਸਏ ਵਿੱਚ ਹੈ, ਲੜਕੇ ਕੋਲੇ ਯੂਐਸਏ ਦਾ ਗ੍ਰੀਨ ਕਾਰਡ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਯੂਐਸਏ ਤੋਂ ਹੋਵੇ ਜਾਂ ਕੈਨੇਡਾ ਤੋਂ, ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ, ਜਾਂ ਲੜਕੀ ਇੰਡੀਆ ਤੋਂ ਹੋਵੇ। ਇੰਡੀਆ ਤੋਂ ਹਰਿਆਣੇ ਤੋਂ ਲੜਕੀ ਨੂੰ ਪਹਿਲ ਹੈ। ਲੜਕੀ ਨੇ ਬੀਡੀਐਸ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਕੱਦ 5 ਫੁੱਟ 5 ਤੋਂ ਉੱਪਰ ਹੋਵੇ। ਪਰਿਵਾਰ ਵੱਲੋਂ ਹੋਰ ਕੋਈ ਮੰਗ ਨਹੀਂ ਆ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕੈਨੇਡਾ ਸਿਟੀਜ਼ਨ ਲੜਕਾ, ਨਾਮ ਸਿੰਘ, ਜਨਮ ਜੁਲਾਈ 2000, ਕਾਸਟ ਜੱਟ ਸਿੱਖ, ਕੱਦ 6 ਫੁੱਟ, ਇੰਡੀਆ ਦਾ ਪਤਾ ਮੰਡੀ ਅਹਿਮਦਗੜ੍ਹ। ਪਰਿਵਾਰ ਵਿੱਚ ਪਿਤਾ ਦਾ ਕੈਨੇਡਾ ਦਾ ਵਿੱਚ ਆਪਣਾ ਬਿਜ਼ਨਸ ਆ, ਮਾਤਾ ਹਾਊਸ ਵਾਈਫ ਨੇ। ਇੱਕ ਭਰਾ ਹੈ, ਜ਼ਮੀਨ 64 ਕਿੱਲੇ ਆ, ਦੋਨਾਂ ਭਰਾਵਾਂ ਨੂੰ 32 32 ਕਿੱਲੇ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਕਟਿੰਗ ਵਾਲਾ ਹੈ। ਲੜਕਾ ਵਧੀਆ ਜੌਬ ਕਰਦਾ, ਇਨਕਮ $1,60,000 ਸਾਲ ਦੇ। ਲੜਕਾ ਵਧੀਆ ਘਰ ਪਰਿਵਾਰ ਤੋਂ ਆ, ਸਾਰਾ ਪਰਿਵਾਰ ਕੈਨੇਡਾ ਵਿੱਚ ਵੈਲ ਸੈਟਲ ਹੈ। ਕੈਨੇਡਾ ਦਾ ਪਤਾ ਸਰੀ BC। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇੰਡੀਆ ਦੀ ਜੰਮਪਲ ਲੜਕੀ ਚਾਹੀਦੀ ਹੈ। ਲੜਕੀ ਇੰਡੀਆ ਤੋਂ ਹੋਵੇ ਜਾਂ ਕੈਨੇਡਾ ਜਾਂ USA ਤੋਂ ਹੋਵੇ। ਲੜਕੀ ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਮੋਗਾ ਏਰੀਏ ਤੋਂ ਹੋਵੇ। ਉਮਰ 19 ਤੋਂ 22 ਸਾਲ ਦੇ ਵਿੱਚ ਹੋਵੇ। ਲੜਕੀ ਦਾ ਕੱਦ 5 ਫੁੱਟ 6 ਤੋਂ, ਲੜਕੀ ਦਾ ਕੱਦ ਘੱਟੋ ਘੱਟ 5 ਫੁੱਟ 6 ਤੱਕ ਹੋਵੇ, ਉੱਪਰ ਵੀ ਹੋ ਸਕਦਾ ਜੀ। ਪਰਿਵਾਰ ਵੱਲੋਂ ਹੋਰ ਕੋਈ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ WhatsApp number ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਪਤਾ ਕਰਨਾਲ, ਹਰਿਆਣਾ, ਪੜ੍ਹਾਈ ਪਲੱਸ 2, ਜ਼ਮੀਨ 10 ਕਿੱਲੇ ਆ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭੈਣ ਹੈ, ਦੋ ਭਰਾ ਨੇ, ਦੋਨੋਂ ਕੈਨੇਡਾ ਪੀਆਰ ਨੇ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। ਲੜਕੀ ਸਪੇਨ ਕੰਟਰੀ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਪੇਨ ਪੀਆਰ ਲੜਕਾ ਚਾਹੀਦਾ, ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 22 ਜੂਨ 2005, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਕੈਲੇ, ਪੜ੍ਹਾਈ ਪਲੱਸ 2, ਪਤਾ ਮੋਗਾ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟੀ ਭੈਣ ਹੈ, ਭਰਾ ਕੋਈ ਨਹੀਂ ਹੈ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। ਲੜਕੀ ਕੈਨੇਡਾ ਵਿੱਚ ਰਹਿੰਦੀ ਹੈ, ਸਟੱਡੀ ਕਰਦੀ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਨਸ਼ਾ ਰਹਿਤ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਪੀਆਰ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 34 ਸਾਲ, ਕੱਦ 5 ਫੁੱਟ 8 ਇੰਚ, ਕਾਸਟ ਸੈਣੀ, ਗੋਤ ਧਮਰੇਤ, ਪੜ੍ਹਾਈ ਪਲੱਸ 2 ਅਤੇ 3 ਸਾਲ ਦਾ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ। ਲੜਕੇ ਨੂੰ 7 ਬੈਂਡ ਨੇ, ਪੀਟੀਈ ਅਕੈਡਮੀ ਤੋਂ, ਪਤਾ ਫਗਵਾੜਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਆਸਟ੍ਰੇਲੀਆ ਸਿਟੀਜ਼ਨ ਹੈ, ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ। ਜੌਬ ਲੜਕਾ ਇਲੈਕਟ੍ਰੀਕਲ ਸੁਪਰਵਾਈਜ਼ਰ ਆ, 13 ਸਾਲਾਂ ਤੋਂ ਪ੍ਰਾਈਵੇਟ ਯੂਨੀਵਰਸਿਟੀ ਵਿੱਚ, ਤਨਖਾਹ 32,000 ਇੱਕ ਮਹੀਨੇ ਦੀ ਹੈ। ਲੜਕੇ ਨੇ ਆਸਟ੍ਰੇਲੀਆ ਜਾਂ ਯੂਕੇ ਲਈ ਫਾਈਲ ਲਗਾਉਣੀ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਪਲੱਸ ਆਈਲੈਟਸ ਜਾਂ ਪੀਟੀਈ ਤੋਂ 6.5 ਬੈਂਡ ਵਾਲੀ ਲੜਕੀ ਚਾਹੀਦੀ ਹੈ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਇਹਨਾਂ ਦੇ ਮਾਤਾ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 28 ਸਾਲ, ਕੱਦ 6 ਫੁੱਟ 2 ਇੰਚ, ਕਾਸਟ ਐਸਸੀ, ਗੋਤ ਸੀਮਰ, ਪੜ੍ਹਾਈ ਡਿਪਲੋਮਾ ਆਫ ਪਾਵਰ ਇੰਜੀਨੀਅਰਿੰਗ ਤੇ ਡਿਸੇਬਿਲਿਟੀ ਸਪੋਰਟ ਵਰਕਰ। ਇੰਡੀਆ ਦਾ ਪਤਾ ਲੁਧਿਆਣਾ ਹੈ। ਪਰਿਵਾਰ ਵਿੱਚ ਪਿਤਾ ਹੈੱਡ ਟੀਚਰ ਨੇ, ਰਿਟਾਇਰ ਨੇ, ਮਾਤਾ ਪ੍ਰਾਈਵੇਟ ਸਕੂਲ ਵਿੱਚ ਓਨਰ ਨੇ, ਦੋ ਭੈਣਾਂ ਮੈਰਿਡ ਨੇ, ਇੱਕ ਕੈਨੇਡਾ ਪੀਆਰ ਨੇ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ। ਲੜਕਾ ਵੀ ਕੈਨੇਡਾ ਪੀਆਰ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਲੜਕੀ ਨੇ ਬੀਐਸਸੀ ਨਰਸਿੰਗ ਕੀਤੀ ਹੋਵੇ, ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ।
ਜੇਕਰ ਲੜਕੀ ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਜਾਂ ਜੌਬ ਕਰਦੀ ਹੋਵੇ। ਲੜਕੀ ਦਾ ਕੱਦ 5 ਫੁੱਟ 7 ਤੱਕ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਪੀਆਰ ਅਨਮੈਰਿਡ ਲੜਕਾ, ਨਾਮ ਨਿਖਿਲ ਵਰਮਾ, ਜਨਮ 29/11/1999, ਜਨਮ ਦਾ ਸਮਾਂ 3:53 AM, ਜਨਮ ਸਥਾਨ ਨਿਊ ਦਿੱਲੀ, ਕੱਦ 5 ਫੁੱਟ 11 ਇੰਚ, ਕਾਸਟ ਵਰਮਾ, ਗੋਤ ਕਸ਼ਯਪ, ਲੜਕਾ ਮੰਗਲੀਕ ਹੈ, ਇੰਡੀਆ ਦਾ ਪਤਾ ਨਿਊ ਦਿੱਲੀ ਹੈ, ਪੰਜਾਬੀ ਬਾਗ ਵੈਸਟ, ਪੜ੍ਹਾਈ BTech in computer science, college university and education, IC College of Engineering, Greater Noida ਤੋਂ। ਪਰਿਵਾਰ ਵਿੱਚ ਪਿਤਾ ਮਹਿੰਦਰ ਵਰਮਾ ਬਿਜ਼ਨਸਮੈਨ ਨੇ, ਮਾਤਾ ਉਮਾ ਵਰਮਾ ਹਾਊਸ ਵਾਈਫ ਨੇ, ਇੱਕ ਭਰਾ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ। ਲੜਕੇ ਨੂੰ ਟਰੈਵਲਿੰਗ ਤੇ ਐਕਸਰਸਾਈਜ਼ ਦਾ ਸ਼ੌਂਕ ਹੈ। ਲੜਕਾ ਆਸਟ੍ਰੇਲੀਆ ਪੀਆਰ ਹੈ, ਮੈਲਬੌਰਨ ਸਿਟੀ ਵਿੱਚ ਰਹਿੰਦਾ ਹੈ। Job senior analyst consult at Media Monks, Melbourne। Income per annum 70 lakh ਤੋਂ 1 ਕਰੋੜ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ। ਆਸਟ੍ਰੇਲੀਆ ਤੋਂ ਲੜਕੀ ਨੂੰ ਪਹਿਲ ਹੈ, ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈ। ਪਰਿਵਾਰ ਵੱਲੋਂ ਹੋਰ ਕੋਈ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕੇ ਦੀ ਮਾਤਾ ਦਾ ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਜੀਵ, ਜਨਮ 15/6/1986, ਕੱਦ 5 ਫੁੱਟ 7 ਇੰਚ, ਕਾਸਟ ਬਾਲਮੀਕ, ਦਾਦਕੀ ਗੋਤ ਗੋਗਲੀਆ, ਨਾਨਕੀ ਗੋਤ ਡੁਲਗਚ, ਪੜ੍ਹਾਈ ਬੀਏ, ਬੀਐਸਸੀ ਮਲਟੀਮੀਡੀਆ, ਪਤਾ ਕੁਰੂਕਸ਼ੇਤਰ, ਹਰਿਆਣਾ। ਪਰਿਵਾਰ ਵਿੱਚ ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਦੇ ਦੋ ਭਰਾ ਨੇ, ਦੋ ਭੈਣਾਂ ਨੇ। ਲੜਕਾ ਸੋਹਣਾ ਸੁਨੱਖਾ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਆ। ਲੜਕੇ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ। ਜੌਬ ਇਹ ਮਾਰਕੀਟਿੰਗ ਦੀ ਕਰਦੇ ਨੇ, ਤਨਖਾਹ 25,000 ਇੱਕ ਮਹੀਨੇ ਦੀ ਆ। ਲੜਕਾ ਤਲਾਕਸ਼ੁਦਾ, ਬੇਕਸੂਰ ਆ, ਕੋਈ ਬੱਚਾ ਨਹੀਂ ਆ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ ਹੋਵੇ ਭਾਵੇਂ ਕੁਆਰੀ ਹੋਵੇ, ਕੋਈ ਜਾਤੀ ਬੰਧਨ ਨਹੀਂ ਆ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 18/3/1995, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸਮਰਾ, ਪੜ੍ਹਾਈ ਬੀਐਸਸੀ ਨਰਸਿੰਗ, ਪਤਾ ਤਰਨਤਾਰਨ ਸਾਹਿਬ। ਪਰਿਵਾਰ ਵਿੱਚ ਪਿਤਾ ਗਜ਼ਟਿਡ ਅਫਸਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਬਰੈਂਪਟਨ ਕੈਨੇਡਾ ਵਰਕ ਪਰਮਿਟ ਤੇ ਹੈ, ਇੱਕ ਭੈਣ ਕੈਨੇਡਾ ਪੀਆਰ ਹੈ, ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਤੋਂ ਹੋਵੇ ਭਾਵੇਂ ਪੰਜਾਬ ਤੋਂ ਹੋਵੇ, ਲੜਕੇ ਦੀ ਪੜ੍ਹਾਈ ਗ੍ਰੈਜੂਏਟ ਜ਼ਰੂਰ ਹੋਵੇ, ਲੜਕੇ ਨੂੰ 12 ਕਿੱਲੇ ਜ਼ਮੀਨ ਆਉਂਦੀ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ WhatsApp number ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਅਨਮੈਰਿਡ ਲੜਕੀ, ਜਨਮ 2/2/1983, ਪੜ੍ਹਾਈ ਐਮਏ, ਐਮਏ ਈਐਡ, ਕੱਦ 5 ਫੁੱਟ 5 ਇੰਚ, ਰੰਗ ਸਾਫ ਆ, ਕਾਸਟ ਐਸਸੀ, ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ, ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਰ ਹੈ, ਇੱਕ ਭੈਣ ਮੈਂਟਲੀ ਥੋੜਾ ਵੀਕ ਸੀ, ਇਹਨਾਂ ਦੀ ਡੈਥ ਹੋ ਗਈ ਹੈ 24/12/2025 ਨੂੰ। ਇੱਕ ਭਰਾ ਅਨਮੈਰਿਡ ਹੈ, ਜੌਬ ਕਰਦਾ ਹੈ, ਪਤਾ ਹੁਸ਼ਿਆਰਪੁਰ ਆ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ। ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ। ਮੰਗ ਹੈ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਹੈ, ਐਸਸੀ ਕਾਸਟ ਨੂੰ ਪਹਿਲ ਆ, ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ, ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਪਰਿਵਾਰ ਨੂੰ ਸੰਪਰਕ ਕਰਨ, ਐਨਆਰਆਈ ਤੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪਕ ਕੁਮਾਰ, ਅਨਮੈਰਿਡ ਲੜਕਾ, ਜਨਮ 29/12/1985, ਕੱਦ 5 ਫੁੱਟ 5 ਇੰਚ, ਪੜ੍ਹਾਈ BSc IT, diploma in art and craft, caste SC, job editor, semi government job ਕਰਦੇ ਨੇ। ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ, ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਤਿੰਨ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਰ ਹੈ, ਇੱਕ ਭੈਣ ਅਨਮੈਰਿਡ ਹੈ, ਇੱਕ ਭੈਣ ਮੈਂਟਲੀ ਥੋੜਾ ਵੀਕ ਸੀਗੀ, ਇਹਨਾਂ ਦੀ ਡੈਥ ਹੋ ਗਈ ਹੈ 24/12/25 ਨੂੰ। ਪਤਾ ਹੁਸ਼ਿਆਰਪੁਰ ਆ। ਲੜਕੇ ਦਾ ਸਾਰਾ ਪਰਿਵਾਰ ਵੈਸ਼ਨੂ ਆ, ਬਿਆਸ ਤੋਂ ਨਾਮਦਾਨ ਮਿਲਿਆ ਹੋਇਆ ਪਰਿਵਾਰ ਨੂੰ। ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ ਆ। ਐਨਆਰਆਈ ਸੰਪਰਕ ਨਾ ਕਰਨ ਜੀ। ਲੜਕੀ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ, ਮਾਝਾ ਤੇ ਮਾਲਵਾ ਇਲਾਕੇ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਵੀ ਪਰਿਵਾਰ ਨੂੰ ਫੋਨ ਨਾ ਕਰਨ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨਦੀਪ ਸਿੰਘ, ਜਨਮ 26/5/1997, ਕਾਸਟ ਜੱਟ ਸਿੱਖ, ਗੋਤ ਖੋਸਾ, ਕੱਦ 6 ਫੁੱਟ, ਪੜ੍ਹਾਈ ਪਲੱਸ 2, ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਆਰਮੀ ਵਿੱਚ ਜੌਬ ਕਰਦਾ, ਮੈਰਿਡ ਹੈ, ਇੱਕ ਭੈਣ ਮੈਰਿਡ ਹੈ, ਜ਼ਮੀਨ 8 ਕਿੱਲੇ, ਪਤਾ ਤਲਵੰਡੀ ਭਾਈ ਕੀ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ, ਜੌਬ ਇੰਡੀਆ ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ। ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ, ਲੜਕਾ ਬੇਕਸੂਰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੁਆਰੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 20/9/1998, ਕਾਸਟ ਜੱਟ ਸਿੱਖ, ਗੋਤ ਘੁੰਮਣ, ਕੱਦ 6 ਫੁੱਟ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਬਟਾਲਾ, ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਇੱਕ ਦੀ ਇੰਗੇਜਮੈਂਟ ਹੋਈ ਹੈ। ਲੜਕੇ ਨੂੰ 11 ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੀ ਦੋ ਮੰਜ਼ਲੀ ਕੋਠੀ ਤੇ ਗੱਡੀ ਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ, ਸ਼ੁੱਧ ਵੈਸ਼ਨੂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਦਾਜ ਦੀ ਕੋਈ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜਨਮ 24 ਅਗਸਤ 1990, ਕੱਦ 6 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਪੜ੍ਹਾਈ ਪਲੱਸ 2, ਇੰਡੀਆ ਦਾ ਪਤਾ ਸ੍ਰੀ ਅੰਮ੍ਰਿਤਸਰ ਸਾਹਿਬ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਪੰਜ ਭੈਣਾਂ ਨੇ, ਮੈਰਿਡ ਨੇ ਲੜਕੇ ਦੀਆਂ। ਲੜਕੇ ਨੂੰ 6 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ, ਵਧੀਆ ਆਮਦਨ ਆ। ਲੜਕਾ ਕੈਨੇਡਾ ਪੀਆਰ ਹੈ, ਜੌਬ ਟਰੱਕ ਡਰਾਈਵਰ ਦੀ। ਲੜਕਾ ਥੋੜੇ ਸਮੇਂ ਤੋਂ ਤਲਾਕਸ਼ੁਦਾ, ਬੇਕਸੂਰ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ, ਜਾਂ ਲੜਕੀ ਆਸਟ੍ਰੇਲੀਆ, ਅਮਰੀਕਾ ਤੋਂ ਹੋਵੇ। ਇੰਡੀਆ ਵਾਲੇ ਵੀ ਸੰਪਰਕ ਕਰ ਸਕਦੇ ਨੇ। ਲੜਕੀ ਕੁਆਰੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ। ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ 6 ਫੁੱਟ ਤੱਕ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। WhatsApp number ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1996, ਕਾਸਟ ਐਸਸੀ ਸਿੱਖ, ਗੋਤ ਰੰਗਾਰਾ, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2, ਪਤਾ ਸੰਗਰੂਰ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਦੋ ਭੈਣਾਂ ਮੈਰਿਡ ਨੇ, ਇੱਕ ਭੈਣ ਅਨਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ। ਜੌਬ ਲੜਕਾ ਮਲੇਸ਼ੀਆ ਵਿੱਚ JCB driver ਆ। ਮੰਗ ਇਹਨਾਂ ਨੂੰ ਐਸਸੀ ਸਿੱਖ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਵਿਆਹ ਵੀ ਸਿੰਪਲ ਚੁੰਨੀ ਚੜਾਵਾ ਕਰਨਾ ਹੈ। ਲੜਕੀ ਸੰਗਰੂਰ ਤੇ ਲੁਧਿਆਣੇ ਏਰੀਏ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਪ੍ਰੀਤ ਸਿੰਘ, ਜਨਮ 1997, ਕਾਸਟ ਜੱਟ ਸਿੱਖ, ਗੋਤ ਮਾਨ, ਕੱਦ 5 ਫੁੱਟ 8 ਇੰਚ, ਪੜ੍ਹਾਈ ਵੈਟਰਨਰੀ ਡਾਕਟਰ ਡਿਪਲੋਮਾ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭੈਣ ਮੈਰਿਡ, ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ। ਸੌਰੀ ਜੀ, ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਮੈਰਿਡ, ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ, ਜ਼ਮੀਨ 3 ਕਿੱਲੇ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ, ਵਧੀਆ ਕੋਠੀ ਪਾਈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਕੋਈ ਦਾਜ ਦੀ ਮੰਗ ਨਹੀਂ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 2/1/2000, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ, ਪਤਾ ਲੁਧਿਆਣਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਜਾਂ USA PR ਹੋਵੇ, ਲੜਕੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਇਹਨਾਂ ਦੇ ਏਰੀਏ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤੇ ਆ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਪੀਆਰ ਅਨਮੈਰਿਡ ਲੜਕਾ, ਨਾਮ ਵਰਮਾ, ਜਨਮ 5/3/1998, ਜਨਮ ਦਾ ਟਾਈਮ 6:35 PM, ਜਨਮ ਸਥਾਨ ਲੁਧਿਆਣਾ, ਕੱਦ 6 ਫੁੱਟ, ਕਾਸਟ ਜਨਰਲ, ਮੈਰਿਡ ਰਾਜਪੂਤ ਸਵਰਨਕਾਰ, ਗੋਤ ਕੜਵਲ, ਪੜ੍ਹਾਈ ਸਾਫਟਵੇਅਰ ਇੰਜੀਨੀਅਰਿੰਗ ਟੈਕਨੀਸ਼ੀਅਨ, ਸੈਲਰੀ 37 ਲੱਖ ਸਾਲ ਦੀ, ਪਤਾ ਲੁਧਿਆਣਾ, ਲੁਧਿਆਣੇ ਵਿੱਚ ਆਪਣੀ ਵਧੀਆ ਕੋਠੀ ਹੈ। ਪਰਿਵਾਰ ਵਿੱਚ ਪਿਤਾ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਕੈਨੇਡਾ ਪੀਆਰ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਖਾਨਦਾਨੀ ਘਰ ਪਰਿਵਾਰ ਤੋਂ, ਵਧੀਆ ਆਮਦਨ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 3 ਤੋਂ 11 ਤੱਕ ਹੋਵੇ। BSc nursing, BA, BEd, BTech ਵਾਲੀ ਲੜਕੀ ਨੂੰ ਪਹਿਲ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 24/8/1995, ਕੱਦ 5 ਫੁੱਟ 9 ਇੰਚ, ਕਾਸਟ ਰਾਮਦਾਸੀਆ ਸਿੱਖ, ਗੋਤ ਕੈਰੇ, ਪੜ੍ਹਾਈ 10th class CBSE ਚੋਂ 92% ਨੰਬਰ, ਆਰਮੀ ਸਕੂਲ ਤੋਂ, BCA Guru Nanak Dev college ਦੋਰਾਹੇ ਤੋਂ, ਇੰਡੀਆ ਦਾ ਪਤਾ ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ, ਹੁਣ SPS ਹਸਪਤਾਲ ਵਿੱਚ ਜੌਬ ਕਰਦੇ ਆ। ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ, ਕੈਨੇਡਾ ਬਰੈਂਪਟਨ ਵਰਕ ਪਰਮਿਟ ਤੇ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ, ਵਧੀਆ ਆਮਦਨ ਆ। ਲੜਕਾ ਕੈਨੇਡਾ ਬਰੈਂਪਟਨ ਵਰਕ ਪਰਮਿਟ ਤੇ ਹੈ, ਪੀਆਰ ਅਪਲਾਈ ਕੀਤਾ ਹੋਇਆ। ਮੰਗ ਇਹਨਾਂ ਨੂੰ ਵਧੀਆ ਰਾਮਦਾਸੀ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਇੰਡੀਆ ਤੋਂ ਹੋਵੇ, ਲੜਕੀ ਦਾ ਕੱਦ 5 ਫੁੱਟ 5 ਤੋਂ ਉੱਪਰ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 13/9/1995, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਪਤਾ ਮਲੋਟ, ਪੜ੍ਹਾਈ ਪਲੱਸ 2, ਜ਼ਮੀਨ 2 ਕਿੱਲੇ, ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ, ਵਧੀਆ ਆਮਦਨ। ਜੌਬ ਲੜਕਾ ਇੰਡੀਆ ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਇਹਨਾਂ ਦੇ ਏਰੀਏ ਦੇ 60 ਕਿਲੋਮੀਟਰ ਤੱਕ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ, ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1992, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਵਿਰਕ, ਪਤਾ ਕਰਨਾਲ, ਪੜ੍ਹਾਈ master degree in biotechnology from Thapar University Patiala ਤੋਂ, ਇੰਡੀਆ ਤੋਂ, PhD in neuroscience from UNSW University Sydney Australia ਤੋਂ। Received multiple scholarship and awards during PhD in degree. ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਹੈ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। Job post doctoral scientist in Copenhagen University Denmark। ਲੜਕੀ ਡੈਨਮਾਰਕ ਸਿਟੀ ਵਿੱਚ ਰਹਿੰਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵੈਲ ਸੈਟਲਡ ਲੜਕਾ ਚਾਹੀਦਾ। ਲੜਕਾ ਸਿਰਫ ਯੂਰਪ ਕੰਟਰੀ ਤੋਂ ਹੋਵੇ, ਜਿਵੇਂ ਡੈਨਮਾਰਕ, ਜਰਮਨੀ, ਨਾਰਵੇ, ਇਟਲੀ, ਸਵੀਡਨ ਆਦਿ ਕੰਟਰੀ ਤੋਂ ਹੋਵੇ। ਇਹਨਾਂ ਨੂੰ ਕੇਵਲ ਯੂਰਪ ਕੰਟਰੀ ਦੇ ਮੈਰਿਜ ਬਿਊਰੋ ਵਾਲੇ ਸੰਪਰਕ ਕਰ ਸਕਦੇ ਨੇ। ਇੰਡੀਆ ਦੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2001, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਏ, ਜ਼ਮੀਨ 3 ਕਿੱਲੇ, ਇੰਡੀਆ ਦਾ ਪਤਾ ਮੋਗਾ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭੈਣਾਂ ਨੇ, ਇੱਕ ਭੈਣ ਕੈਨੇਡਾ ਪੀਆਰ ਹੈ, ਅਨਮੈਰਿਡ ਹੈ, ਇੱਕ ਭੈਣ ਆਪ ਮੈਰਿਡ ਹੈ। ਲੜਕਾ ਵੀ ਕੈਨੇਡਾ ਜਾ ਕੇ ਆਇਆ। ਲੜਕੇ ਕੋਲ ਕੈਨੇਡਾ ਦਾ ਮਲਟੀਪਲ ਵੀਜ਼ਾ ਹੈ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ, ਜੋ ਲੜਕੇ ਨੂੰ ਭਾਵੇਂ ਪੱਕੀ ਮੈਰਿਜ ਰਾਹੀਂ, ਭਾਵੇਂ ਕੰਟਰੈਕਟ ਮੈਰਿਜ ਰਾਹੀਂ ਬਾਹਰ ਲਿਜਾ ਸਕੇ। ਸਕੇ ਭੈਣ ਭਰਾ ਦਾ ਰਿਸ਼ਤਾ ਚਾਹੀਦਾ ਜੀ। ਜੇਕਰ ਲੜਕੀ ਦਾ ਭਰਾ ਪੀਆਰ ਨਹੀਂ ਹੋਵੇਗਾ, ਜੋ ਲੜਕੇ ਦੀ ਭੈਣ ਪੀਆਰ ਹੈ, ਉਸ ਨੂੰ ਮੈਰਿਜ ਕਰਵਾ ਕੇ ਬਾਹਰ ਨਾਲ ਲੈ ਜਾਵੇਗੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1/12/1996, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ +2, medical chemical lab technician, Durham College, Oshawa, Ontario, Canada ਤੋਂ। ਇੰਡੀਆ ਦਾ ਪਤਾ ਮੋਗਾ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭੈਣ ਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ ਤੇ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਆ। ਲੜਕੀ ਕੈਨੇਡਾ ਪੀਆਰ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ, ਲੜਕਾ ਕੈਨੇਡਾ ਪੀਆਰ ਹੋਵੇ, ਭਾਵੇਂ ਵਰਕ ਪਰਮਿਟ ਤੋਂ ਜਾਂ ਸਟੱਡੀ ਵੀਜ਼ੇ ਤੇ। ਇਹਨਾਂ ਨੂੰ ਰਿਸ਼ਤਾ ਇਹੋ ਜਿਹਾ ਚਾਹੀਦਾ ਲੜਕੀ ਦੇ ਭਰਾ ਨੂੰ ਜੋ ਬਾਹਰ ਲਿਜਾ ਸਕੇ, ਭਾਵੇਂ ਕੰਟਰੈਕਟ ਮੈਰਿਜ ਰਾਹੀਂ, ਭਾਵੇਂ ਪੱਕੀ ਮੈਰਿਜ ਰਾਹੀਂ। ਸਕੇ ਭੈਣ ਭਰਾ ਦੇ ਰਿਸ਼ਤੇ ਨੂੰ ਪਹਿਲ ਹੈ ਜੀ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1991, ਕਾਸਟ ਜੱਟ ਸਿੱਖ, ਕੱਦ 5 ਫੁੱਟ 9 ਇੰਚ, ਪੜ੍ਹਾਈ ਹੋਟਲ ਮੈਨੇਜਮੈਂਟ, ਇੰਡੀਆ ਦਾ ਪਤਾ ਫਤਿਹਗੜ੍ਹ ਸਾਹਿਬ ਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਵਧੀਆ ਘਰ ਪਰਿਵਾਰ ਤੋਂ ਆ। ਲੜਕਾ USA ਵਿੱਚ ਵਰਕ ਪਰਮਿਟ ਤੇ ਹੈ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਕੈਨੇਡਾ ਤੇ ਅਮਰੀਕਾ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦੇ WhatsApp number ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਦਸੰਬਰ 1998, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਸਿਵਲ ਇੰਜੀਨੀਅਰ ਦੀ ਡਿਗਰੀ, ਜੌਬ ਸਿਵਲ ਇੰਜੀਨੀਅਰ ਦੀ ਕੈਲਗਰੀ ਕੈਨੇਡਾ ਵਿੱਚ। ਲੜਕਾ ਕੈਨੇਡਾ ਪੀਆਰ ਆ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਪਿਤਾ ਗਵਰਨਮੈਂਟ ਜੌਬ ਕਰਦੇ ਨੇ। ਕੋਈ ਭੈਣ ਭਰਾ ਨਹੀਂ, ਇਕੱਲਾ ਲੜਕਾ। ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਪਤਾ ਬਠਿੰਡਾ ਸਿਟੀ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਤੋਂ ਆ। ਮੰਗ ਹੈ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ, ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਫੋਨ ਨੰਬਰ ਦਿੱਤੇ ਆ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਦੀਪ ਸਿੰਘ, ਜਨਮ 7/1/2003, ਕੱਦ 6 ਫੁੱਟ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ +2 ਚੋਂ 91% ਨੰਬਰ ਤੇ ਸਪੈਸ਼ਲ BSTC ਦਾ ਟੀਚਰ ਦਾ ਕੋਰਸ, ਅੰਧ ਵਿਦਿਆਲਿਆ ਸ਼੍ਰੀ ਗੰਗਾਨਗਰ ਤੋਂ। ਪਿਤਾ ਕੁਲਵਿੰਦਰ ਸਿੰਘ ਬਿਜ਼ਨਸਮੈਨ ਨੇ, ਦਾਦਾ ਗਵਰਨਮੈਂਟ ਟੀਚਰ ਜੌਬ ਤੋਂ ਰਿਟਾਇਰ ਨੇ। ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ ਹੈ। ਲੜਕੇ ਨੂੰ ਹਨੂਮਾਨਗੜ੍ਹ ਰੋਡ ਉੱਪਰ 13 ਕਿੱਲੇ ਜ਼ਮੀਨ ਆਉਂਦੀ ਹੈ। ਮੇਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ, ਇੱਕ ਕੋਠੀ, ਇੱਕ ਪਲਾਟ ਹੈ। ਪਤਾ ਸ਼ਾਦੁਲ ਸ਼ਹਿਰ, ਮਟੀਲੀ ਮੰਡੀ, ਜ਼ਿਲ੍ਹਾ ਸ੍ਰੀ ਗੰਗਾਨਗਰ, ਅਬੋਹਰ। ਨਾਨਕਿਆਂ ਦਾ ਪਤਾ ਬਾਮ, ਸ੍ਰੀ ਮੁਕਤਸਰ ਸਾਹਿਬ। ਗੋਤ ਮਾਨ। ਲੜਕਾ ਸੋਹਣਾ ਸੁਨੱਖਾ, ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਲੜਕੇ ਦੀ ਫੋਟੋ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22 ਤੋਂ 26 ਸਾਲ ਤੱਕ ਹੋਵੇ। ਲੜਕੀ ਕਿਸੇ ਵੀ ਗਵਰਨਮੈਂਟ ਜੌਬ ਤੇ, ਜਿਵੇਂ LDC, UDC, clerk ਜਾਂ ਗ੍ਰਾਮ ਸੇਵਕ, ਟੀਚਰ ਜਾਂ ਨਰਸ ਹੋਵੇ। ਲੜਕੀ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਅਬੋਹਰ, ਗਿੱਦੜਬਾਹਾ, ਸ੍ਰੀ ਗੰਗਾਨਗਰ, ਹਨੂਮਾਨਗੜ੍ਹ, ਕਰਨਪੁਰ, ਪਦਮਪੁਰ, ਵਿਜੇਨਗਰ, ਰਾਮ ਸਿੰਘਪੁਰਾ, ਸੰਗਰੀਆ, ਰਾਏ ਸਿੰਘ ਨਗਰ, ਕੇਸਰੀ ਸਿੰਘਪੁਰ ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਆ। ਫੋਨ ਨੰਬਰ ਦਿੱਤੇ ਆ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਅਰਸ਼ਦੀਪ ਸਿੰਘ, ਜਨਮ 25 ਜੁਲਾਈ 1994, ਕਾਸਟ ਰਾਮਦਾਸੀਆ ਸਿੱਖ, ਕੱਦ 5 ਫੁੱਟ 5 ਇੰਚ, ਗੋਤ ਨਫਰੀ ਅਤੇ ਮੁੱਢ, ਪੜ੍ਹਾਈ ਬੀਟੈਕ, ਪੀਸੀਐਸ, ਪੀਜੀਡੀਸੀਏ, ਇੰਡੀਆ ਦਾ ਪਤਾ ਸ੍ਰੀ ਅੰਮ੍ਰਿਤਸਰ ਸਾਹਿਬ। ਪਰਿਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਇੱਕ ਭੈਣ ਮੈਰਿਡ ਹੈ, ਕੈਨੇਡਾ ਸਿਟੀਜ਼ਨ ਹੈ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਕਿਚਨਰ ਓਨਟਾਰੀਓ ਕੈਨੇਡਾ ਵਿੱਚ ਰਹਿੰਦਾ ਹੈ, ਪੀਆਰ ਅਪਲਾਈ ਕੀਤਾ ਹੋਇਆ। ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੈ ਜੀ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਲੜਕੀ IT field, BSc nursing ਵਿੱਚ ਵਰਕ ਕਰਦੀ ਹੋਵੇ। ਪਰਿਵਾਰ ਦੇ ਨੰਬਰ ਦਿੱਤੇ ਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹ ਸਨ ਜੀ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਐਡ ਦੀ ਫੀਸ ਇੱਕ ਵਾਰ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।